ਅਸੀਂ ਉਸ ਦੁਸ਼ਟ ਨੂੰ ਜਿਹਨੇ ਇਹ ਬਕਾਇਦਾ ਕੁੱਟਮਾਰ ਕੀਤੀ ਆ, ਜਿਹੜੇ ਵੀ ਬੰਦੇ ਸੀ ਨਾਲ ਬਦਮਾਸ਼, ਸਾਨੂੰ ਪਤਾ ਕਰਕੇ ਦੱਸੇ, ਅਸੀਂ ਉਸ ਨੂੰ ਜੇ ਨਾ ਫੜ ਕੇ ਲਿਆਵਾਂਗੇ ਤੇ ਅਸੀਂ ਵੀ ਸਿੱਖ ਪਰਿਵਾਰ ਦੇ ਪੁੱਤ ਨਹੀਂ ਹੈਗੇ।
ਖਾੜ'ਕੂ ਪਰਿਵਾਰ ਦੀ ਧੀ ਦੇ ਉੱਤੇ, ਸਾਡੇ ਸਿੱਖ ਪਰਿਵਾਰ ਦੀ ਧੀ ਦੇ ਉੱਤੇ, ਭੈਣ ਦੇ ਉੱਤੇ ਇਹ ਕੁੱਟਮਾਰ ਹੋਈ ਆ ਤੇ ਅਸੀਂ ਉਸ ਦਾ ਬਦਲਾ ਲਵਾਂਗੇ ਜ਼ਰੂਰ, ਚਾਹੇ ਅੱਜ ਲੈ ਲਈਏ ਚਾਹੇ ਕੱਲ੍ਹ ਲੈ ਲਈਏ। ਗਰੀਬ ਦੀ, ਗਾਉਂ ਗਰੀਬ ਦੀ ਰੱਖਿਆ ਕਰਨ ਦੇ ਲਈ ਜੇ ਸਾਨੂੰ ਅੱਤਵਾਦੀ ਬਣਨਾ ਪਊਗਾ, ਅੱਤਵਾਦੀ ਬਣਾਂਗੇ ਅਸੀਂ।
ਇੱਥੇ ਏਜੰਸੀਆਂ ਦੇ ਬੰਦੇ ਵੀ ਬੈਠੇ ਨੇ ਵਿੱਚ, ਸੀਆਈਡੀ ਵਾਲੇ ਵੀ ਬੈਠੇ ਨੇ, ਸਾਨੂੰ ਕਿਸੇ ਦਾ ਡਰ ਭੈ ਨਹੀਂ ਹੈਗਾ। ਅੱਜ ਸਾਡੀ ਧੀ ਦੇ ਉੱਤੇ ਹਮਲਾ ਕੀਤਾ ਗਿਆ, ਉਸ ਧੀ ਦੇ ਉੱਤੇ ਜਿਸ ਦੇ ਬਾਪ ਨੇ ਸਾਡੇ ਲਈ ਸ਼ਹਾਦਤ ਦਿੱਤੀ ਆ। ਅਸੀਂ ਉਸ ਦੇ ਚੱਲਦੇ ਕਦਮਾਂ ਦੇ ਉੱਤੇ ਇਹ ਐਲਾਨ ਕਰਦੇ ਹਾਂ, ਜੋ ਕੁੱਟਮਾਰ ਕੀਤੀ ਗਈ ਆ, ਇਹ ਨਾਮਧਾਰੀਆਂ ਦਾ ਕੋਈ ਬਿੱਲਾ ਬਿੱਲਾ ਕਰਕੇ ਨਾਮ ਵੱਜਦਾ ਵਾ। ਅਸੀਂ ਇਹ ਐਲਾਨ ਕਰਦੇ ਹਾਂ, ਸਾਨੂੰ ਉਸ ਦਾ ਪਤਾ ਕਰਕੇ ਦਿੱਤਾ ਜਾਵੇ ਜਾਂ ਜਿੱਦਾਂ ਮਰਜ਼ੀ ਕਰਕੇ ਅਸੀਂ ਉਸ ਨੂੰ ਧੌਣੋਂ ਫੜ ਕੇ ਬਾਹਰ ਲਿਆਵਾਂਗੇ।
ਧੀ ਭੈਣ ਦੇ ਨਾਲ ਕੋਈ ਵੀ ਉਹਦੀ ਇੱਜ਼ਤ ਦੇ ਖਿਲਾਫ ਜਾਂ ਉਹਦੀ ਕਿਸੇ ਵੀ ਕਹਿ ਸਕਦੇ ਹਾਂ ਵੀ ਧੱਕਾ ਹੁੰਦਾ ਵਾ, ਅਸੀਂ ਉਹਦੀ ਉੱਤੇ ਧੱਕੇ ਹੁੰਦੇ ਨੂੰ ਦੇਖ ਨਹੀਂ ਸਕਦੇ। ਉਹਦੇ ਉੱਤੇ ਹੋਏ ਧੱਕੇ ਦਾ ਅਸੀਂ ਬਦਲਾ ਲਵਾਂਗੇ, ਚਾਹੇ ਅੱਜ ਲੈ ਲਈਏ, ਚਾਹੇ ਕੱਲ੍ਹ ਲੈ ਲਈਏ, ਚਾਹੇ ਕੁਝ ਸਮਾਂ ਰੋਕ ਕੇ ਲੈ ਲਈਏ।
ਤਾਂ ਪਿੰਡ ਗੌਂਸਗੜ੍ਹ ਦੇ ਵਿੱਚ ਮੌਜੂਦ ਆ, ਤਾਂ ਅੰਮ੍ਰਿਤਪਾਲ ਮਹਿਰੋਂ ਜੀ ਦੇ ਸਾਥੀ ਭਾਈ ਰਣਜੀਤ ਸਿੰਘ ਸਾਡੇ ਨਾਲ ਇਸ ਸਮੇਂ ਮੌਜੂਦ ਹੈ। ਅੱਜ ਇੱਥੇ ਪਹੁੰਚੇ ਆ ਗੌਂਸਗੜ੍ਹ ਪਿੰਡ ਦੇ ਵਿੱਚ, ਜਿਵੇਂ ਕਿ ਇਹ ਧਰਨਾ ਜਿਹੜਾ ਅੱਜ ਲਗਾਇਆ ਗਿਆ ਸੀ, ਕਿਉਂਕਿ ਬੀਤੇ ਦਿਨਾਂ ਦੇ ਵਿੱਚ ਇੱਥੇ ਰੇਤ ਮਾਫੀ ਮਾਫੀਆ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹਨਾਂ ਵੱਲੋਂ ਪਿੰਡ ਵਾਸੀਆਂ ਨਾਲ ਕੁੱਟਮਾਰ ਕੀਤੀ ਗਈ, ਐਡਵੋਕੇਟ ਸਿਮਰਨਜੀਤ ਕੌਰ ਨਾਲ ਕੁੱਟਮਾਰ ਕੀਤੀ ਗਈ। ਤਾਂ ਭਾਈ ਰਣਜੀਤ ਸਿੰਘ ਨਾਲ ਗੱਲ ਕਰਦੇ ਆ, ਫਤਿਹ ਸਾਂਝ ਪਾਉਂਦੇ ਆ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਬਾਬਾ ਜੀ, ਕਿੱਦਾਂ ਦੇਖਦੇ ਹੋ ਵੀ ਪਹਿਲਾਂ ਤਾਂ ਪਿੰਡ ਦੇ ਵਿੱਚ ਜਿਵੇਂ ਪਿੰਡ ਵਾਸੀ ਕਹਿੰਦੇ ਆ ਨਾਜਾਇਜ਼ ਮਾਈਨਿੰਗ ਹੋ ਰਹੀ ਸੀ, ਉਸ ਤੋਂ ਬਾਅਦ ਜੇ ਧਰਨਾ ਲਗਾਉਂਦਾ ਕੋਈ ਤਾਂ ਧਰਨੇ ਦੇ ਵਿੱਚ ਆ ਕੇ ਕੁੱਟਮਾਰ ਕੀਤੀ ਜਾਂਦੀ ਹੈ, ਨਾ ਤਾਂ ਬੱਚੇ ਦੇਖੇ ਜਾਂਦੇ ਆ, ਨਾ ਔਰਤਾਂ ਦੇਖੀਆਂ ਜਾਂਦੀਆਂ, ਇੱਥੇ ਉਹਦਾ ਕਿ ਐਡਵੋਕੇਟ ਤੇ ਹੀ ਹਮਲਾ ਕਰ ਦਿੱਤਾ ਜਾਂਦਾ।
ਇਹ ਚੀਜ਼ਾਂ ਨਾ ਉਦੋਂ ਇਸਤੇਮਾਲ ਕੀਤੀਆਂ ਜਾਂਦੀਆਂ ਵਾ ਜਦੋਂ ਇਲਾਕਾ ਨਿਵਾਸੀਆਂ ਨੂੰ ਜ਼ੁਲਮ ਸਹਿਣ ਦੀ ਆਦਤ ਪੈ ਜੇ। ਇਸ ਇਲਾਕਾ ਨਿਵਾਸੀਆਂ ਨੂੰ ਜ਼ੁਲਮ ਸਹਿਣ ਦੀ ਆਦਤ ਪਈ ਹੋਈ ਆ ਤੇ ਇਸ ਕਰਕੇ ਇਹ ਜ਼ੁਲਮ ਸਹਿੰਦੇ ਆ। ਤੇ ਜਦੋਂ ਉਸ ਜ਼ੁਲਮ ਦਾ ਟਾਕਰਾ ਕਰਨ ਦੇ ਲਈ ਭੈਣ ਐਡਵੋਕੇਟ ਸਿਮਰਨਜੀਤ ਕੌਰ ਵੱਲੋਂ ਆਵਾਜ਼ ਚੱਕੀ ਗਈ, ਤਾਂ ਉਸ ਆਵਾਜ਼ ਨੂੰ ਨੱਪਣ ਦੇ ਲਈ ਬਕਾਇਦਾ ਉਹਨਾਂ ਬਦਮਾਸ਼ਾਂ ਵੱਲੋਂ, ਰੇਤ ਮਾਫੀਆ ਵੱਲੋਂ ਉਹਨਾਂ ਨੂੰ ਵੀ ਡਰਾਉਣ ਦੇ ਲਈ ਤੇ ਨੱਪਣ ਦੇ ਲਈ, ਮੋਰਚਾ ਬੰਦ ਕਰਨ ਦੇ ਲਈ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ। ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਸਾਡੇ ਖਿਲਾਫ ਇੱਕ ਇੱਕ ਆਵਾਜ਼ ਖੜ੍ਹੀ ਹੋਣ ਡਈ ਆ, ਉਸ ਆਵਾਜ਼ ਨੂੰ ਬੰਦ ਕਰਨ ਦੇ ਲਈ, ਇਹਦੇ ਇਲਾਕਾ ਨਿਵਾਸੀਆਂ 'ਚ ਹੋਰ ਦਹਿਸ਼ਤ ਫੈਲਾਉਣ ਦੇ ਲਈ, ਉਹਨਾਂ ਦੇ ਮਨ 'ਚ ਡਰ ਭਰਨ ਦੇ ਲਈ ਇਹ ਸਾਰਾ ਕੁਝ ਕੀਤਾ ਗਿਆ ਸੀ।
ਤੇ ਉਸ ਤੋਂ ਅੱਗੇ ਦੇਖਦੇ ਹੋਏ ਜਦੋਂ ਸਾਨੂੰ ਪਤਾ ਲੱਗਾ ਵੀ ਸਾਡੀ ਭੈਣ ਜੋ ਇੱਕ ਸ਼ਹੀਦ ਪਰਿਵਾਰ ਦੇ ਨਾਲ ਬਿਲੋਂਗ ਕਰਦੀ ਆ, ਵੀ ਭਾਈ ਹਾਕਮ ਸਿੰਘ ਬੱਬਰ ਦੀ ਧੀ ਆ, ਉਹਨਾਂ ਵੱਲੋਂ ਸਾਨੂੰ ਜਦੋਂ ਸੱਦਾ ਪੱਤਰ ਦਿੱਤਾ ਗਿਆ ਜਾਂ ਉਹਨਾਂ ਦੇ ਇੱਕ ਜਥੇ ਦੇ ਵੱਲੋਂ ਸਾਨੂੰ ਇੱਕ ਸਿੰਘ ਵੱਲੋਂ ਮੈਸੇਜ ਕੀਤਾ ਗਿਆ, ਫੋਨ ਕੀਤਾ ਗਿਆ, ਭਾਈ ਸਾਹਿਬ ਜੀ ਇੱਕ ਆਪਣੀ ਸ਼ਹੀਦ ਪਰਿਵਾਰ ਦੀ ਲੜਕੀ ਆ, ਬੱਬਰ ਪਰਿਵਾਰ ਦੀ, ਉਸ ਉੱਤੇ ਇੱਕ ਰੇਤ ਮਾਫੀਆ ਵੱਲੋਂ ਤੇ ਸ਼ਾਇਦ ਜਿਸ ਦਾ ਨਾਮ ਸਾਨੂੰ ਬਿੱਲਾ ਕਰਕੇ ਦੱਸਿਆ ਗਿਆ ਸੀ, ਉਹ ਨਾਮ ਧਾ ਨਾਮਧਾਰੀਆਂ ਵਿੱਚੋਂ ਬਿਲੋਂਗ ਕਰਦਾ ਸੀ ਉਹ। ਤੇ ਅਸੀਂ ਕਿਸੇ ਨਾਮਧਾਰੀਆਂ ਨੂੰ ਮੇਨ ਰੱਖ ਕੇ ਅਸੀਂ ਇਸ ਚੀਜ਼ ਦਾ ਐਲਾਨ ਨਹੀਂ ਕਰਦੇ, ਕਿਉਂਕਿ ਹਰ ਇੱਕ ਧਰਮਾਂ ਦੇ ਵਿੱਚ ਜਾਂ ਵੱਖ-ਵੱਖ ਜਥੇਬੰਦੀਆਂ ਦੇ ਵਿੱਚ ਜਾਂ ਕਹਿ ਸਕਦੇ ਵੀ ਕੋਈ ਨਾ ਕੋਈ ਉਸ ਬਾਣਾ ਪਾ ਕੇ ਉਸ ਦੀ ਗਲਤ ਵਰਤੋਂ ਕਰਦਾ ਵਾ। ਤੇ ਅਸੀਂ ਇਸ ਕਰਕੇ ਉਹਨਾਂ ਵੱਲੋਂ ਦਿੱਤੇ ਸੱਦੇ ਦੇ ਭੈਣ ਨੂੰ ਉਸੇ ਦਿਨ ਹੀ ਸ਼ਾਮੀ ਪਤਾ ਲੱਗਾ, ਅਗਲੇ ਦਿਨ ਤੜਕੇ ਅਸੀਂ ਬਾਰਡਰ ਏਰੀਏ ਤੋਂ ਸ਼੍ਰੀ ਤਰਨਤਾਰਨ ਸਾਹਿਬ ਤੋਂ ਚੱਲ ਕੇ ਆਪਣੇ ਜਥੇ ਦੇ ਨਾਲ ਪਤਾ ਲੈਣ ਆਏ ਸੀ ਤੇ ਉਹਨਾਂ ਦੇ ਨਾਲ ਵਿਚਾਰ ਕਰਨ ਆਏ ਸੀ, ਭੈਣੇ ਤੁਸੀਂ ਇੱਕ ਸਿੱਖ ਪਰਿਵਾਰ ਸੰਘਰਸ਼ ਦੀ ਧੀ ਜੇ, ਭਾਈ ਹਾਕਮ ਸਿੰਘ ਬੱਬਰ ਦੀ, ਸਾਡੇ ਜੋ ਵੀ ਸਾਡੇ ਹਿੱਸੇ ਸੇਵਾ ਆਉਂਦੀ ਆ ਸਾਨੂੰ ਤੁਸੀਂ ਮੈਸੇਜ ਕਰੋ ਜਾਂ ਸਾਨੂੰ ਸੱਦਾ ਪੱਤਰ ਜਾਂ ਆਵਾਜ਼ ਮਾਰੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤੇ ਅਸੀਂ ਉਸ ਆਵਾਜ਼ ਨੂੰ ਲੈ ਕੇ ਅੱਜ ਇਸੇ ਭੈਣ ਦੇ ਨਾਲ ਖੜ੍ਹੇ ਹਾਂ, ਅਗਾਂਹ ਵੀ ਅੱਗੇ ਖੜ੍ਹੇ ਹੋਵਾਂਗੇ। ਜੇ ਸਾਨੂੰ ਜਿੱਥੋਂ ਤੱਕ ਵੀ ਮੋਰਚਾ ਅੱਗੇ ਲੈ ਕੇ ਖੜ੍ਹਨਾ ਜਾਂ ਲੈ ਕੇ ਜਾਣਾ ਪਿਆ, ਅਸੀਂ ਲੈ ਕੇ ਜਾਵਾਂਗੇ।
ਤੁਸੀਂ ਇੱਕ ਗੱਲ ਸਟੇਜ ਤੇ ਕਹੀ ਵੀ ਧੀਆਂ ਨਾਲ ਜੇ ਕੋਈ ਧੱਕਾ ਕਰੇਗਾ ਤਾਂ ਅਸੀਂ ਛੱਡਾਂਗੇ ਨਹੀਂ।
ਹਾਂ, ਅਸੀਂ ਇਹ ਬਿਆਨ ਅੱਜ ਨਹੀਂ ਦਿੱਤਾ, ਕੋਈ ਨਵਾਂ ਬਿਆਨ ਨਹੀਂ ਦਿੱਤਾ। ਇਹ ਬਿਆਨ ਅਸੀਂ ਪਹਿਲੋਂ ਵੀ ਦਿੰਦੇ ਆਏ ਹਾਂ ਤੇ ਅੱਗੇ ਵੀ ਦਿੰਦੇ ਰਵਾਂਗੇ ਵੀ ਜਿੱਥੇ ਵੀ ਕਿਸੇ ਵੀ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਦੇਸ਼ ਦੇ ਵਿੱਚ ਧੀ ਭੈਣ ਦੇ ਨਾਲ ਕੋਈ ਵੀ ਉਹਦੀ ਇੱਜ਼ਤ ਦੇ ਖਿਲਾਫ ਜਾਂ ਉਹਦੀ ਕਿਸੇ ਵੀ ਕਹਿ ਸਕਦੇ ਹਾਂ ਵੀ ਧੱਕਾ ਹੁੰਦਾ ਵਾ, ਅਸੀਂ ਉਹਦੀ ਉੱਤੇ ਧੱਕੇ ਹੁੰਦੇ ਨੂੰ ਦੇਖ ਨਹੀਂ ਸਕਦੇ। ਉਹਦੇ ਉੱਤੇ ਹੋਏ ਧੱਕੇ ਦਾ ਅਸੀਂ ਬਦਲਾ ਲਵਾਂਗੇ, ਚਾਹੇ ਅੱਜ ਲੈ ਲਈਏ, ਚਾਹੇ ਕੱਲ੍ਹ ਲੈ ਲਈਏ, ਚਾਹੇ ਕੁਝ ਸਮਾਂ ਰੋਕ ਕੇ ਲੈ ਲਈਏ।
ਸਭ ਤੋਂ ਵੱਡੀ ਗੱਲ ਹੈ, ਇਹ ਵੀ ਗੱਲ ਹੈ ਵੀ ਆਪਾਂ ਖਾੜਕੂ ਲਹਿਰ ਦੇ ਵਿੱਚ ਬੜੇ ਐਕਟਿਵ ਰਹੇ ਨੇ, ਪਰ ਉਹਨਾਂ ਨੂੰ ਕਿਸੇ ਮੀਡੀਆ ਨਾਲ ਬਾਈਟ ਕਰਦੇ ਅੱਤਵਾਦੀ ਕਹਿ ਦਿੱਤਾ ਗਿਆ, ਮਤਲਬ ਨੌਲੇਜ ਹੀ ਨਹੀਂ ਹੈਗੀ ਤੇ ਉੱਤੇ ਉਹਨਾਂ ਦਾ ਹੀ ਵੱਡੇ ਇਲਜ਼ਾਮ ਲਗਾ ਦਿੱਤੇ।
ਨਹੀਂ, ਅੱਤਵਾਦੀ ਕਹਿ ਸਕਦੇ ਹਾਂ। ਸਾਨੂੰ ਭਾਰਤ ਸਰਕਾਰ ਨੇ ਵੀ ਆਪਣੇ ਇੱਕ ਪਿੱਛੇ ਜਿਹੇ ਕਿਤਾਬ ਦੇ ਵਿੱਚ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਅੱਤਵਾਦੀ ਕਿਹਾ ਗਿਆ ਸੀ। ਉਹ ਸ਼ਾਇਦ ਬਾਅਦ ਵਿੱਚ ਜਦੋਂ ਸਿੱਖਾਂ ਨੇ ਮੋਰਚਾ ਉਹਦੇ ਤੇ ਲਾ ਉਹ ਬਾਅਦ ਵਿੱਚ ਚੇਂਜ ਕੀਤਾ ਗਿਆ।
ਉਹ ਚੇਂਜ ਹੋ ਗਿਆ ਸੀ ਉਹ ਬਾਅਦ।
ਸਾਨੂੰ ਤੇ ਅੱਜ ਵੀ ਆਪਣੀ ਡੈਮੋਕ੍ਰੇਸੀ ਵਿੱਚ ਸਿੱਖਾਂ ਨੂੰ ਇੱਕ ਅੱਤਵਾਦੀ ਕਿਹਾ ਗਿਆ ਵਾ, ਤਾਂ ਅਸੀਂ ਅੱਤਵਾਦੀ ਹੈਗੇ ਜੇ ਧੀਆਂ ਭੈਣਾਂ ਦੀ ਇੱਜ਼ਤ ਕਰਨਾ ਜਾਂ ਉਹਨਾਂ ਦੀ ਇੱਜ਼ਤ ਨੂੰ ਬਹਾਲ ਕਰਨਾ ਜਾਂ ਆਪਣੇ ਹੱਕਾਂ ਦੀ ਲੜਨਾ, ਗਰੀਬ ਦੀ ਗਾਉਂ ਗਰੀਬ ਦੀ ਰੱਖਿਆ ਕਰਨ ਲਈ ਜੇ ਸਾਨੂੰ ਅੱਤਵਾਦੀ ਬਣਨਾ ਪਊਗਾ, ਅੱਤਵਾਦੀ ਬਣਾਂਗੇ ਅਸੀਂ। ਪਰ ਅਸੀਂ ਉਹ ਅੱਤਵਾਦ ਨਹੀਂ ਬਣਦੇ ਜਿਹਦੇ ਲਈ ਆਪਣੇ ਮਤਲਬ ਕੱਢਣਾ ਹੋਵੇ। ਅਸੀਂ ਉਹ ਅੱਤਵਾਦੀ ਨੂੰ ਇਸ ਅੱਤਵਾਦੀ ਦੇ ਨਾਲ ਕ੍ਰੀਏਟ ਨਹੀਂ ਕਰਦੇ। ਇੱਕ ਅੱਤਵਾਦੀ ਆਪਣੇ ਦੇਸ਼ ਦੀ ਰੱਖਿਆ ਕਰਨਾ, ਧੀਆਂ ਭੈਣਾਂ ਦੀ ਇੱਜ਼ਤ ਕਰਨਾ ਜਾਂ ਇੱਜ਼ਤ ਇੱਜ਼ਤ ਨੂੰ ਬਰਕਰਾਰ ਰੱਖਣਾ, ਉਸ ਨੂੰ ਅੱਤਵਾਦੀ ਜੇ ਸਾਨੂੰ ਕਹਿਣਾ ਪਊਗਾ ਤੇ ਅਸੀਂ ਉਹ ਅੱਤਵਾਦੀ ਬਣਨ ਨੂੰ ਤਿਆਰ ਹਾਂ। ਪਰ ਜੇ ਅਸੀਂ ਕਹੀਏ ਵੀ ਅਸੀਂ ਲੋਕਾਂ ਦੇ ਉੱਤੇ ਜ਼ੁਲਮ ਕਰਨਾ ਵਾ ਜਾਂ ਜ਼ੁਲਮ ਕਹਿ ਸਕਦੇ ਹਾਂ ਵੀ ਜਿਵੇਂ ਦੇਸ਼ ਦੇ ਅੰਦਰ ਗਤੀਵਿਧੀਆਂ ਕਰਨੀਆਂ ਨਜਾਇਜ਼, ਅਸੀਂ ਉਹ ਅੱਤਵਾਦੀ ਨਹੀਂ ਹੈਗੇ। ਅਸੀਂ ਉਹ ਅੱਤਵਾਦੀ ਹਾਂ ਜਿਹੜੇ ਆਪਣੇ ਹੱਕਾਂ ਲਈ ਲੜਦੇ ਹਾਂ, ਆਪਣੇ ਦੇਸ਼ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਜਿਹੜੇ ਲੁੱਟਦੇ ਆ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਸੋਧਾ ਲਾਉਣੇ ਆ। ਜੇ ਸਾਨੂੰ ਉਹ ਚੀਜ਼ ਉੱਤੇ ਅੱਤਵਾਦੀ ਕਹਿੰਦੇ, ਸਾਨੂੰ ਉਹਦੇ 'ਤੇ ਕੋਈ ਕਹਿ ਸਕਦੇ ਵੀ ਇਤਰਾਜ਼ ਨਹੀਂ ਹੈਗਾ ਉਸ ਚੀਜ਼ ਦੇ ਉੱਤੇ।
ਬਾਬਾ ਜੀ, ਕਿੱਦਾਂ ਦੇਖਦੇ ਹੋ ਵੀ ਮੋਰਚੇ ਲਗਾਉਣੇ ਪੈ ਜਾਂਦੇ ਆ ਇਨਸਾਫ ਲਈ? ਅਸੀਂ ਕਹਿੰਦੇ ਆ ਵੀ ਇਨਸਾਫ ਮਿਲਦਾ, ਪਰ ਮੋਰਚੇ ਲਗਾਉਣੇ ਪੈ ਜਾਂਦੇ, ਇਹ ਹਾਲਾਤ ਤੱਕ ਪਹੁੰਚ ਗਏ ਆ।
ਮੋਰਚੇ ਸਾਨੂੰ ਇਸ ਕਰਕੇ ਲਾਉਣੇ ਪੈਂਦੇ ਆ ਵੀ ਜਿਹੜੇ ਸਾਡੇ ਕਹਿ ਸਕਦੇ ਆਗੂ ਆ ਮੋਰਚਿਆਂ ਦੇ ਵਿੱਚ, ਉਹ ਸਾਨੂੰ ਇਨਸਾਫ ਨਹੀਂ ਦਿਵਾਉਂਦੇ। ਉਹ ਸਾਨੂੰ ਇਨਸਾਫ ਦਿਵਾਉਣ ਦੇ ਲਈ ਮੋਰਚੇ ਲਾਉਂਦੇ ਜ਼ਰੂਰ ਆ, ਪਰ ਅਖੀਰ ਸਾਨੂੰ ਮੋਰਚੇ 'ਚ ਮਿਲਦਾ ਕੀ ਆ? ਜਾਂ ਤੇ ਸੰਧੀ ਮਿਲ ਜਾਂਦੀ ਆ ਜਿਨ੍ਹਾਂ ਦੇ ਖਿਲਾਫ ਅਸੀਂ ਲਾਇਆ ਹੁੰਦਾ ਮੋਰਚਾ, ਤੇ ਜਾਂ ਸਾਨੂੰ ਕਹਿ ਸਕਦੇ ਵੀ ਸਾਡਾ ਮੋਰਚਾ ਵਿਕਾ ਦਿੱਤਾ ਜਾਂਦਾ। ਕਿੰਨੇ ਅਸੀਂ ਮੋਰਚੇ ਦੇਖਦੇ ਹਾਂ, ਤੁਸੀਂ ਦੇਖ ਲਓ ਜਿਵੇਂ ਕਿਸਾਨੀ ਮੋਰਚਾ ਲੱਗਾ ਇਸ ਵਕਤ, ਉਹਨਾਂ ਨੂੰ ਕਿਸਾਨਾਂ ਨੂੰ ਕੁੱਟਮਾਰ ਕਰਕੇ ਉੱਥੋਂ ਉਠਾਇਆ ਗਿਆ, ਕਿੰਨਾ ਜ਼ੁਲਮ ਕੀਤਾ, ਮਿਲਿਆ ਕੀ ਸਾਨੂੰ? ਕਿਉਂਕਿ ਉਹਦੇ ਵਿੱਚ ਸਾਡੇ ਆਗੂਆਂ ਦੀਆਂ ਕਮੀਆਂ। ਆਗੂ ਆਪਣੇ ਜਿਹੜੇ ਮੂੰਹ ਦੇ ਬੋਲ ਸ਼ਬਦ ਆ ਉਹਨਾਂ ਦੇ ਉੱਤੇ ਗੌਰ ਨਹੀਂ ਕਰਦੇ, ਉਹਨਾਂ ਤੇ ਬਰਕਰਾਰ ਨਹੀਂ ਰਹਿੰਦੇ। ਜਦੋਂ ਉਹ ਬੋਲ ਜਿਹੜੇ ਮੂੰਹ ਦੇ ਵਿੱਚੋਂ ਬਦਲਣ ਲੱਗ ਜਾਂਦੇ ਆ ਤੇ ਫਿਰ ਉਹ ਮੋਰਚੇ ਵੀ ਬਦਲਣ ਲੱਗ ਪੈਂਦੇ ਆ।
ਸਰਕਾਰਾਂ ਵੀ ਤਾਂ ਧੱਕਾ ਕਰ ਜਾਂਦੀਆਂ, ਹੁਣ ਇੱਥੇ ਵੀ ਦੇਖ ਸਕਦੇ ਆ।
ਹਾਂ, ਇਹ ਸਰਕਾਰਾਂ ਧੱਕਾ ਉਦੋਂ ਕਰਦੀਆਂ ਵਾ ਜਦੋਂ ਅਸੀਂ ਜਿਹੜੇ ਧੱਕਾ ਸਹਿਣ ਜੋਗੇ ਹੋ ਜਾਈਏ। ਜੇ ਅਸੀਂ ਧੱਕਾ ਨਾ ਸਹੀਏ, ਸਰਕਾਰਾਂ ਧੱਕਾ ਨਹੀਂ ਕਰ ਸਕਦੀਆਂ। ਜੇ ਤੁਸੀਂ ਕਹਿੰਦੇ ਵੀ ਸਰਕਾਰਾਂ ਧੱਕਾ ਕਰਦੀਆਂ ਵਾ, ਤੇ ਜੇ ਸਾਨੂੰ ਆਦਤ ਪਈ ਤਾਂ ਹੀ ਧੱਕਾ ਕਰਦੀਆਂ। ਜੇ ਸਾਡੇ ਕੋਲ ਸ਼- ਮੰਨ ਲਓ ਸਰਕਾਰ ਇੱਕ ਸਾਡੇ ਤੇ ਵਾਰ ਕਰਦੀ ਆ, ਇੱਕ ਸਿੰਘ ਬਾ- ਬਾਣੇ ਵਾਲਾ ਖਲੋਤਾ ਜਾਂ ਸਹਿਜਧਾਰੀ ਸਿੱਖ ਲਈਏ, ਉਹਦੇ ਗਾਤਰੇ ਕਿਰਪਾਨ ਆ, ਤੇ ਜੇ ਅਗਲੇ ਬੰਨੇ ਉਹ ਵੀ ਵਾਰ ਕਰੂਗਾ ਤੇ ਉਹ ਕਹਿ ਸਕਦੇ ਵੀ ਟਾਕਰਾ ਕਰ ਸਕਦਾ ਉਹਦਾ। ਅਸੀਂ ਅੱਜ ਆਪਣਾ ਇਤਿਹਾਸ ਭੁੱਲ ਗਏ ਆ, ਤਾਂ ਕਰਕੇ ਜ਼ੁਲਮ ਸਹਿੰਦੇ ਆ, ਤਾਂ ਕਰਕੇ ਧੱਕਾ ਸਹਿੰਦੇ ਆ। ਜੇ ਇੱਕ ਪੂਰਾ ਸੰਪੂਰਨ ਗੁਰੂ ਦਾ ਸਿੱਖ ਹੋਵੇ, ਉਹ ਜ਼ੁਲਮ ਸਹਿ ਨਹੀਂ ਸਕਦਾ।
ਬਾਬਾ ਜੀ, ਤੁਸੀਂ ਕਿਹਾ ਨਾਲ ਖੜੇ ਆ, ਤੇ ਮਤਲਬ ਜਿਹੜੀ ਵੀ ਅਗਲੀ ਅਗਲੀ ਗਤੀਵਿਧੀ ਹੋਏਗੀ ਤੁਸੀਂ ਨਾਲ ਰਹੋਗੇ?
ਹਾਂ, ਅਸੀਂ ਆਪਣੇ ਜਥੇ ਵੱਲੋਂ, ਜਥੇਬੰਦੀ ਵੱਲੋਂ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਐਲਾਨ ਕਰਦੇ ਵੀ ਸਾਡੇ ਜਿੰਨੇ ਵੀ ਜਥੇ ਦੇ ਸਿੰਘ ਆ, ਚਾਹੇ ਉਹ ਸਾਡੇ ਨਾਲ ਸੋਸ਼ਲ ਮੀਡੀਆ ਦੇ, ਚਾਹੇ ਸਾਡੇ ਨਾਲ ਜ਼ਮੀਨ ਪੱਧਰ ਤੇ ਵਰਤਦੇ ਆ ਜਾਂ ਫੀਲਡ ਤੇ ਸਾਡੇ ਨਾਲ ਵਿਚਰਦੇ ਆ, ਸਾਡੇ ਸਾਰੇ ਸਿੰਘ ਨਾਲ ਭੈਣ ਦੇ ਨਾਲ ਖੜੇ ਆ। ਜਿਹੜੀ ਰਹੀ ਗੱਲ ਰੇਤ ਮਾਫੀਆ ਦੀ, ਉਹ ਜਿਹੜੀ ਲੜਾਈ ਆ ਉਹ ਇੱਕ ਵੱਖਰੀ ਲੜਾਈ ਆ, ਪਰ ਅਸੀਂ ਭੈਣ ਦੇ ਨਾਲ ਖੜੇ ਆ, ਕਿਉਂਕਿ ਸਾਡੀ ਧੀ ਦੇ ਉੱਤੇ, ਖਾੜਕੂ ਪਰਿਵਾਰ ਦੀ ਧੀ ਦੇ ਉੱਤੇ, ਸਾਡੇ ਸਿੱਖ ਪਰਿਵਾਰ ਦੀ ਧੀ ਦੇ ਉੱਤੇ, ਭੈਣ ਦੇ ਉੱਤੇ ਇਹ ਕੁੱਟਮਾਰ ਹੋਈ ਆ ਤੇ ਅਸੀਂ ਉਸ ਦਾ ਬਦਲਾ ਲਵਾਂਗੇ ਜ਼ਰੂਰ, ਚਾਹੇ ਅੱਜ ਲੈ ਲਈਏ ਚਾਹੇ ਕੱਲ੍ਹ ਲੈ ਲਈਏ। ਜਿਹੜੀ ਰਹੀ ਰੇਤ ਮਾਫੀਆ ਦੀ ਗੱਲ, ਇਹ ਮਾਈਨਿੰਗ ਡੱਕਣ ਦੀ ਗੱਲ, ਇਹ ਲੜਾਈ ਇੱਥੋਂ ਦੇ ਸ਼ਹਿਰ ਦੀ ਆ, ਇੱਥੋਂ ਦੇ ਪਿੰਡਾਂ ਦੀ ਆ। ਉਹ ਪਿੰਡ ਪੱਧਰ ਤੇ ਸਰਪੰਚ ਕੀ ਕਰਦੇ ਆ ਜਾਂ ਇੱਥੋਂ ਦੇ ਕੌਂਸਲਰ ਕੀ ਕਰਦੇ ਆ, ਉਹ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਸਾਡੀ ਜ਼ਿੰਮੇਵਾਰੀ ਆ ਸਾਡੀ ਭੈਣਾਂ ਦੀ ਰੱਖਿਆ ਕਰਨੀ। ਅਸੀਂ ਭੈਣ ਦੀ ਰੱਖਿਆ ਕਰਨ ਦੇ ਲਈ ਅਸੀਂ ਨਾਲ ਖੜੇ ਆ।
ਸਭ ਤੋਂ ਵੱਡੀ ਗੱਲ, ਜਦੋਂ ਮੇਰੀ ਇਹਨਾਂ ਨਾਲ ਗੱਲਬਾਤ ਹੋਈ ਐਡਵੋਕੇਟ ਸਿਮਰਨਜੀਤ ਕੌਰ ਗਿੱਲ ਨਾਲ, ਤਾਂ ਉਹ ਕਹਿੰਦੇ ਜਦੋਂ ਕੁੱਟਮਾਰ ਕਰਨ ਆਏ ਉਹਨਾਂ ਨੇ ਕੁਝ ਨਹੀਂ ਦੇਖਿਆ ਵੀ ਉਹਨਾਂ ਨੇ ਇਹ ਨਹੀਂ ਦੇਖਿਆ ਔਰਤ ਹੈ, ਉਹਨਾਂ ਨੇ ਇਹ ਨਹੀਂ ਦੇਖਿਆ ਕੁੜੀ ਹੈ, ਉਹਨਾਂ ਨੇ ਇਹ ਨਹੀਂ ਦੇਖਿਆ ਨੌਜਵਾਨ ਹੈ, ਉਹਨਾਂ ਨੇ ਇਹ ਨਹੀਂ ਦੇਖਿਆ ਬੱਚਾ, ਉਹਨਾਂ ਨੇ ਕੁੱਟਮਾਰ ਉਸੇ ਤਰੀਕੇ ਨਾਲ ਕੀਤੀ। ਇਹਨਾਂ ਦੀ ਵੀ ਕੁੱਟਮਾਰ ਉਸੇ ਤਰੀਕੇ ਨਾਲ ਤੇ ਬੰਦਿਆਂ ਨੇ ਕੁੱਟਮਾਰ ਕੀਤੀ ਹੈ।
ਹਾਂ ਬਾਈ, ਜਿਹੜੇ ਦੁਸ਼ਟ ਹੁੰਦੇ ਨਾ ਪਾਪੀ, ਉਹ ਜਦੋਂ ਕਿਸੇ ਦੇ ਉੱਤੇ, ਸ਼ਹਿਰ ਦੇ ਉੱਤੇ ਹਮਲਾ ਕਰਨ, ਕਿਸੇ ਦੀ ਕਮਾਂਡ ਹੇਠ ਹਮਲਾ ਕਰਨ ਆਉਂਦੇ ਆ, ਉਹ ਕਿਸੇ ਨੂੰ ਦੇਖਦੇ ਨਹੀਂ ਆ ਵੀ ਅੱਗੇ ਕੌਣ ਹੈ, ਬੱਚੇ ਆ, ਬੀਬੀ ਆ ਜਾਂ ਬਜ਼ੁਰਗ, ਉਹ ਇਹ ਚੀਜ਼ ਨਹੀਂ ਦੇਖਦੇ। ਉਹਨਾਂ ਨੇ ਸਿਰਫ ਮਗਰੋਂ ਜੋ ਕਮਾਂਡ ਵੱਲੋਂ ਆਰਡਰ ਹੋਇਆ, ਉਹਨਾਂ ਤੋਂ ਕਮਾਂਡ ਦਾ ਆਰਡਰ ਮੰਨਣਾ ਵਾ। ਉਹਨਾਂ ਨੇ ਇਹ ਨਹੀਂ ਦੇਖਣਾ ਵੀ ਅਗਲੇ ਬੰਨੇ ਅਸੀਂ ਕਿਹਦੇ ਉੱਤੇ ਕੁੱਟਮਾਰ ਕਰਨ ਦਾ, ਕਿਉਂ ਕਰਦੇ ਪਏ ਆ। ਇਸ ਕਰਕੇ ਸਾਨੂੰ ਵੀ ਤਿਆਰ ਬਰ ਤਿਆਰ ਰਹਿਣਾ ਚਾਹੀਦਾ। ਸਾਨੂੰ ਜੇ ਪਤਾ ਵਾ ਵੀ ਅਗਲੇ ਬੰਨੇ ਸਾਡੇ 'ਤੇ ਹਮਲਾ ਹੋ ਸਕਦਾ ਵਾ, ਤਾਂ ਸਾਨੂੰ ਹਮਲੇ ਦਾ ਜਵਾਬ ਦੇਣ ਦੇ ਲਈ, ਠੀਕ ਆ, ਸਾਨੂੰ ਤਿਆਰ ਬਰ ਤਿਆਰ ਰਹਿਣਾ ਚਾਹੀਦਾ।
ਅਸੀਂ ਉਸ ਨੂੰ ਮੁੱਖ ਰੱਖ ਕੇ ਇਸ ਮੋਰਚੇ ਦੇ ਵਿੱਚ ਆਏ ਆ। ਬਾਕੀ ਰਹੀ ਟਿੱਪਰਾਂ ਦੀ ਗੱਲ, ਰੇਤ ਮਾਫੀਆ ਦੀ ਗੱਲ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਉਹ ਸਰਕਾਰ ਚਾਹੇ ਚਲਾਵੇ ਜਾਂ ਨਾ ਚਲਾਵੇ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਬਾਕੀ ਉਹ ਪਿੰਡ ਪੱਧਰ ਤੇ ਲੜਾਈ ਆ, ਸ਼ਹਿਰ ਪੱਧਰ ਤੇ ਲੜਾਈ ਆ, ਉਹ ਪਿੰਡ ਵਾਲੇ ਲੜਨ ਜਾਂ ਲੜ ਨਾ ਲੜਨ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਸਾਨੂੰ ਮੇਨ ਆਪਣੀ ਖਾੜ'ਕੂ ਧੀ ਸਿੱਖ ਸੰਘਰਸ਼, ਭਾਈ ਹਾਕਮ ਸਿੰਘ ਬੱਬਰ, ਜਿਨ੍ਹਾਂ ਨੇ ਸੰਘਰਸ਼ ਲੜਿਆ ਮੌਜੂਦਾ ਚੁਰਾਸੀ ਦੌਰ ਦੇ ਵਿੱਚ, ਉਹਨਾਂ ਨੇ ਕੌਮ ਦੇ ਲਈ, ਸਾਡੇ ਪਰਿਵਾਰਾਂ ਦੇ ਲਈ, ਆਪਣੀ ਇੱਜ਼ਤ ਦੀ ਖਾਤਰ ਲਈ, ਧੀਆਂ ਭੈਣਾਂ ਦੇ ਲਈ, ਰਾਖੀ ਦੇ ਲਈ ਆਪਣੀ ਸ਼ਹਾਦਤ ਦਿੱਤੀ। ਅਸੀਂ ਉਸ ਨੂੰ ਮੁੱਖ ਰੱਖ ਕੇ ਭੈਣ ਦੇ ਨਾਲ ਖੜੇ ਹਾਂ। ਚਾਹੇ ਸਾਨੂੰ ਜੋ ਮਰਜ਼ੀ ਕਹੇ, ਜਿੱਥੇ ਖੜਨਾ ਪਵੇ, ਅਸੀਂ ਆਪਣੇ ਜਥੇ ਸਮੇਤ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਇਹ ਐਲਾਨ ਕਰਦੇ ਹਾਂ, ਚਾਹੇ ਸਾਨੂੰ ਲੜਨਾ ਪਵੇ, ਜਿੱਦਾਂ ਮਰਜ਼ੀ ਕਰਨਾ ਪਵੇ, ਅਸੀਂ ਮੌਜੂਦਾ ਭੈਣ ਦੇ ਨਾਲ ਖੜ ਕੇ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਸਾਨੂੰ ਪਤਾ ਲੱਗਾ ਵੀ ਇਹ ਸਾਰੀ ਸਾਜ਼ਿਸ਼ ਜੋ ਕੁੱਟਮਾਰ ਕੀਤੀ ਗਈ ਆ, ਇਹ ਨਾਮਧਾਰੀਆਂ ਦਾ ਕੋਈ ਬਿੱਲਾ ਬਿੱਲਾ ਕਰਕੇ ਨਾਮ ਵੱਜਦਾ ਵਾ। ਅਸੀਂ ਇਹ ਐਲਾਨ ਕਰਦੇ ਹਾਂ, ਸਾਨੂੰ ਉਸ ਦਾ ਪਤਾ ਕਰਕੇ ਦਿੱਤਾ ਜਾਵੇ ਜਾਂ ਜਿੱਦਾਂ ਮਰਜ਼ੀ ਕਰਕੇ ਅਸੀਂ ਉਸ ਨੂੰ ਧੌਣੋਂ ਫੜ ਕੇ ਬਾਹਰ ਲਿਆਵਾਂਗੇ। ਤੇ ਅਸੀਂ ਆਪਣੇ ਜਥੇ ਸਮੇਤ ਬੇਨਤੀ ਕਰਦੇ, ਚਾਹੇ ਸਾਨੂੰ ਹੋਰ ਜਥਿਆਂ ਸਮੇਤ ਇੱਥੇ ਬੈਠ ਕੇ ਐਲਾਨ ਕਰਦੇ ਹਾਂ, ਚਾਹੇ ਅੱਜ ਅਸੀਂ ਥੋੜੇ ਆਏ ਆ, ਹੋਰ ਵੀ ਇੱਥੇ ਸਾਡੇ ਜਥੇ ਦੇ ਸਿੰਘ ਬੈਠੇ ਨੇ, ਗੁਪਤ ਬੈਠੇ ਨੇ, ਇੱਥੇ ਏਜੰਸੀਆਂ ਦੇ ਬੰਦੇ ਵੀ ਬੈਠੇ ਨੇ, ਵਿੱਚ ਸੀਆਈਡੀ ਵਾਲੇ ਵੀ ਬੈਠੇ ਨੇ। ਸਾਨੂੰ ਕਿਸੇ ਦਾ ਡਰ ਭੈ ਨਹੀਂ ਹੈਗਾ। ਅੱਜ ਸਾਡੀ ਧੀ ਦੇ ਉੱਤੇ ਹਮਲਾ ਕੀਤਾ ਗਿਆ, ਉਸ ਧੀ ਦੇ ਉੱਤੇ ਜਿਸ ਦੇ ਬਾਪ ਨੇ ਸਾਡੇ ਲਈ ਸ਼ਹਾਦਤ ਦਿੱਤੀ ਆ। ਅਸੀਂ ਉਸ ਦੇ ਚੱਲਦੇ ਕਦਮਾਂ ਦੇ ਉੱਤੇ ਇਹ ਐਲਾਨ ਕਰਦੇ ਹਾਂ ਵੀ ਅਸੀਂ ਭੈਣ ਦੇ ਨਾਲ ਖੜੇ ਹਾਂ, ਅੱਜ ਵੀ ਖੜੇ ਹਾਂ, ਕੱਲ ਵੀ ਖੜੇ ਹਾਂ। ਭਾਈ ਅੰਮ੍ਰਿਤਪਾਲ ਸਿੰਘ ਇਸ ਕਰਕੇ ਨਹੀਂ ਆ ਸਕੇ, ਕੁਝ ਉਹਨਾਂ ਨੂੰ ਜ਼ਰੂਰੀ ਕਾਰਜ ਸੀ, ਇੱਕ ਉਹਨਾਂ ਦੀ ਮਾਤਾ ਜੀ ਨੇ ਬਾਹਰੋਂ ਆਉਣਾ ਸੀ, ਉਹਨਾਂ ਨੂੰ ਲੈਣ ਵਾਸਤੇ ਏਅਰਪੋਰਟ ਤੇ ਜਾਣਾ ਸੀ। ਉਹਨਾਂ ਨੇ ਸਾਨੂੰ ਬੇਨਤੀ ਕੀਤੀ ਸੀ ਵੀ ਰਣਜੀਤ ਸਿੰਘ, ਤੇਰੇ ਤੇ ਮੇਰੇ ਵਿੱਚ ਕੋਈ ਫਰਕ ਨਹੀਂ ਹੈਗਾ, ਮੇਰੀ ਜਗ੍ਹਾ ਤੇ ਤੂੰ ਚੱਲ ਗਿਆ, ਇੱਕ ਬਰਾਬਰ ਹੀ ਆ। ਤੇ ਅਸੀਂ ਇੱਥੇ ਐਲਾਨ ਕਰਕੇ ਜਾਂਦੇ ਹਾਂ, ਬਹੁਤਾ ਅਸੀਂ ਝੂਠ ਨਹੀਂ ਬੋਲਦੇ, ਜਿੰਨੀ ਜ਼ਬਾਨ ਸਾਡੀ ਪਾਰ ਚੱਲਦੀ ਆ, ਮੋਢੇ ਪਾਰ ਚੱਲਦੇ ਆ, ਓਨਾ ਐਲਾਨ ਹੀ ਕਰਾਂਗੇ, ਵੱਧ ਐਲਾਨ ਨਹੀਂ ਕਰਦੇ। ਸਾਨੂੰ ਭੈਣ ਚਾਹੇ ਜਦੋਂ ਮਰਜ਼ੀ ਆਵਾਜ਼ ਮਾਰੇ, ਅਸੀਂ ਉਸ ਦੁਸ਼ਟ ਨੂੰ ਜਿਹਨੇ ਇਹ ਬਕਾਇਦਾ ਕੁੱਟਮਾਰ ਕੀਤੀ ਆ, ਜਿਹੜੇ ਵੀ ਬੰਦੇ ਸੀ ਨਾਲ ਬਦਮਾਸ਼, ਸਾਨੂੰ ਪਤਾ ਕਰਕੇ ਦੱਸੇ, ਅਸੀਂ ਉਸ ਨੂੰ ਜੇ ਨਾਮ ਫੜ ਕੇ ਲਿਆਵਾਂਗੇ ਤੇ ਅਸੀਂ ਵੀ ਸਿੱਖ ਪਰਿਵਾਰਾਂ ਦੇ ਪੁੱਤ ਨਹੀਂ ਹੈਗੇ। ਤੇ ਰਹੀ ਗੱਲ, ਜਦੋਂ ਕੋਈ ਸਿੰਘ ਜਾਂ ਕੋਈ ਵੀ ਪ੍ਰਚਾਰ ਕਰਦਾ ਜਾਂ ਗੱਲਾਂ ਕਰਦਾ, ਤੁਹਾਡੇ ਸੰਗਤ ਨਾਲ ਤਾੜੀਆਂ ਨਾ ਮਾਰੀਆਂ ਜਾਣ। ਅਸੀਂ ਤਾੜੀਆਂ ਮਰਾਉਣ ਨਹੀਂ ਆਏ, ਤਾੜੀਆਂ ਮਰਾਵਾਂਗੇ ਜ਼ਰੂਰ, ਉਹਨਾਂ ਦੇ ਮਰਾਵਾਂਗੇ ਜਿਨ੍ਹਾਂ ਨੇ ਇਹ ਕੰਮ ਕੀਤਾ ਵਾ। ਜਕਾਰੇ ਬੁਲਾਓ, ਜਕਾਰੇ ਤਾਂ ਬੁਲਾਇਓ ਜੇ ਭੈਣ ਦੇ ਨਾਲ ਖੜੇ ਜੇ। ਜਿੰਨੇ ਕੱਲ ਮੋਰਚੇ ਸ਼ਾਮਲ ਨਹੀਂ ਹੋਣਾ, ਜਿੰਨੇ ਨਹੀਂ ਆਉਣਾ, ਉਹ ਅੱਜ ਉੱਠ ਕੇ ਜਾ ਸਕਦਾ। ਜੇ ਕੱਲ ਨੂੰ ਭੈਣ ਆਵਾਜ਼ ਮਾਰੂਗੀ, ਅਸੀਂ ਨਾਲ ਖੜੇ ਆ। ਤੁਸੀਂ ਖੜੋ ਜਾਂ ਨਾ ਚਾ ਖੜੋ, ਅਸੀਂ ਖੜੇ ਆ ਭੈਣ ਦੇ ਨਾਲ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਬੇਨਤੀ ਕਰਦੇ ਅੱਗੇ ਵੀ ਜੇ ਭੈਣ ਆਵਾਜ਼ ਮਾਰੇ ਸਾਰੀ ਸੰਗਤ ਜ਼ਰੂਰ ਆਇਓ। ਅੱਜ ਸਾਡੇ ਉਸ ਸਿੱਖ ਪਰਿਵਾਰ ਦੇ ਉੱਤੇ ਹਮਲਾ ਹੋਇਆ ਵਾ, ਸਾਨੂੰ ਬਹੁਤ ਹੀ ਦੁੱਖ ਆ। ਜਿਸ ਦਿਨ ਸਾਨੂੰ ਪਤਾ ਲੱਗਾ ਸੀ, ਅਸੀਂ ਉਸੇ ਦਿਨ ਹੀ ਇੱਕ ਦੋ ਦਿਨਾਂ ਦੇ ਵਿੱਚ ਭੈਣ ਦੇ ਘਰੇ ਆਏ ਸੀ, ਮਿਲ ਕੇ ਗਏ ਸੀ। ਉਸ ਦਿਨ ਵੀ ਇਹੋ ਗੱਲ ਕੀਤੀ ਸੀ, ਭੈਣ ਤੇਰੇ ਨਾਲ ਖੜੇ ਆ। ਬਾਕੀ ਰਹੀ ਮੌਜੂਦਾ ਟਿੱਪਰਾਂ ਦੀ ਗੱਲ, ਰੇਤਾਂ ਦੀ ਗੱਲ, ਸਾਨੂੰ ਨਹੀਂ ਉਸ ਦਾ ਮਤਲਬ, ਉਹ ਸਰਕਾਰ ਚਾਹੇ ਚਲਾਵੇ ਜਾਂ ਨਾ ਚਲਾਵੇ, ਪਰ ਅਸੀਂ ਆਪਣੀ ਸਿੱਖ ਭੈਣ ਦੀ ਨਾਲ ਖੜੇ ਆ, ਕਿਉਂਕਿ ਉਸ ਦੀ ਕੁੱਟਮਾਰ ਕਰਕੇ ਉਸ ਨੂੰ ਜਲੀਲ ਕੀਤਾ ਗਿਆ। ਇੱਕ ਔਰਤ ਦੇ ਉੱਤੇ ਹੱਥ ਚੱਕਣਾ ਮਹਾ ਪਾਪ ਆ, ਤੇ ਉਹਨਾਂ ਨੇ ਐਦਾਂ ਪਾਪ ਕਰਕੇ ਬਹੁਤ ਹੀ ਪਾਪ ਕਮਾਇਆ ਵਾ। ਅਸੀਂ ਦਿਲੋਂ ਆਪਣੇ ਮੌਜੂਦਾ ਇਤਿਹਾਸ ਨੂੰ ਚੇਤੇ ਕਰਦੇ ਭੈਣ ਨਾਲ ਖੜੇ ਹਾਂ। ਸਾਰੇ ਸਿੱਖ ਪਰਿਵਾਰਾਂ ਨੂੰ ਇੱਥੇ ਜਿਹੜੇ ਬੈਠੇ ਇਹੋ ਐਲਾਨ ਕਰਦੇ ਹਾਂ, ਆਪਣੇ ਇੱਕ ਸਿੱਖਾਂ ਪਰਿਵਾਰਾਂ ਦੀ ਬਾਂਹ ਫੜੀਏ। ਬੇਸ਼ੱਕ ਅਸੀਂ ਮੋਨੇ ਆ, ਚਾਹੇ ਸਹਿਜਧਾਰੀ ਆ, ਚਾਹੇ ਸਿੰਘ ਆ, ਚਾਹੇ ਜਿੱਦਾਂ ਜਿਹੜੇ ਮਰਜ਼ੀ ਪਰਿਵਾਰ 'ਚ ਬਿਲੋਂਗ ਕਰਦੇ ਆ, ਪਰ ਆਪਣੇ ਸਿੱਖ ਪਰਿਵਾਰ ਦੀ ਬਾਂਹ ਨਾ ਛੱਡੀਏ। ਖਾਸ ਕਰਕੇ ਉਹਨਾਂ ਦੀ ਜਿਨ੍ਹਾਂ ਨੇ ਸਾਡੇ ਲਈ ਸ਼ਹਾਦਤਾਂ ਪਾਈਆਂ ਵਾ, ਸਾਡੀ ਸਿੱਖ ਕੌਮ ਨੂੰ ਆਜ਼ਾਦ ਕਰਨ ਦੇ ਲਈ ਆਪਣੇ ਪਰਿਵਾਰ ਮੌਜੂਦਾ ਸ਼ਹਾਦਤ ਦੇ ਜਾਮ ਪੀ ਕੇ ਸ਼ਹਾਦਤਾਂ ਦਵਾਈਆਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।